ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਬੀਤੀ ਦਿਨੀ ਆਰਤੀ ਚੌਂਕ ਦੇ ਵਿੱਚ ਇੱਕ ਨੌਜਵਾਨ ਵੱਲੋਂ ਬੋਰੇ ਦੇ ਵਿੱਚ ਜਿਹੜੀ ਲਾਸ਼ ਸੁੱਟ ਦਿੱਤੀ ਗਈ ਸੀ, ਪੁਲਿਸ ਵੱਲੋਂ 3 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਡੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਨੇ। ਸਰ ਕੀ ਮਾਮਲਾ ਕੀ ਹੈ ਸਰ, ਜਿਹੜਾ ਬੋਰੀ ਦੇ ਵਿੱਚ ਪਹਿਲਾਂ ਲਾਸ਼ ਜਿਹੜੀ ਸੁੱਟੀ ਜਾਂਦੀ ਸੜਕ ਦੇ ਕਿਨਾਰੇ?
ਇਹ ਰੇਸ਼ਮਾ ਨਾਮ ਦੀ ਮਹਿਲਾ, ਪ੍ਰਵਾਸੀ ਮਹਿਲਾ, 25 ਸਾਲ ਉਮਰ, ਉਹਦੇ ਤੇ ਉਹਦੇ ਸੱਸ ਸਹੁਰਾ ਸ਼ੱਕ ਕਰਦੇ ਸੀ, ਲੇਟ ਨਾਈਟ ਆਉਂਦੀ ਸੀ। ਇਹਦੇ ਸ਼ੱਕ ਨੂੰ ਲੈ ਕੇ ਹੀ ਉਹਨਾਂ ਨੇ ਉਹਨੂੰ ਦਰਮਿਆਨੀ ਰਾਤ ਨੂੰ ਉਹਦਾ ਮਰਡਰ ਕਰਤਾ।
ਸਰ, ਇਹ ਜਿਹੜੀ ਲੜਕੀ ਮਰੀ ਹੈ ਤੇ ਉਹ ਜਿਹੜਾ ਸੁੱਟ ਰਿਹਾ ਸੀਗਾ ਬਾਈਕ ਦੇ ਉੱਪਰ, ਜਿਹੜਾ ਬੋਰੀ 'ਚ ਲਾਸ਼ ਪਈ ਸੀ, ਸੁੱਟ ਰਿਹਾ ਸੀ, ਉਹ ਕੀ ਲੱਗਦਾ ਸੀ ਸਰ ਉਹਨਾਂ ਨੂੰ?
ਜਿਹੜਾ ਇਹਦਾ ਸਹੁਰਾ ਸੀ ਉਹ ਵੀ ਨਾਲ ਸੀ ਤੇ ਨਾਲ ਅਜੇ ਸੀ।
ਠੀਕ ਹੈ, ਠੀਕ ਹੈ ਜੀ,
ਅਜੇ ਇਹਨਾਂ ਦਾ ਲਖਨਊ ਦੇ ਰਹਿਣ ਵਾਲਾ, ਇਹਨਾਂ ਦਾ ਜਾਣਕਾਰ ਆ।
ਠੀਕ ਹੈ ਜੀ।
ਉਹਨੂੰ ਉੱਥੇ ਬੁਲਾਇਆ ਗਿਆ, ਉਹ ਲਾਸ਼ ਲੈ ਕੇ ਤੇ ਲੈ ਕੇ ਜਾ ਰਿਹਾ ਸੀ।
ਤੇ ਸਰ ਇਹ ਮਤਲਬ ਕਿਰਾਏ ਤੇ ਰਹਿੰਦੇ ਸੀ ਇੱਥੇ, ਜਿੱਥੇ ਲੁਧਿਆਣੇ 'ਚ ਕਿਹੜੀ ਜਗ੍ਹਾ ਤੇ ਰਹਿੰਦੇ ਸੀ?
ਇਹ ਬਿਲਕੁਲ ਆਪਣਾ ਜਵਾਹਰ ਸਨੇਤ ਲਾਗੇ ਉੱਥੇ ਰਹਿ ਰਹੇ ਸੀ ਇਹ। ਜਿਹੜਾ ਇਹਦਾ ਹੈਗਾ ਆ ਸਹੁਰਾ, ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਅਜੇ ਕੰਮ ਦੀ ਤਲਾਸ਼ ਸੀ, 1.5 ਕੁ ਮਹੀਨਾ ਉਹਨੂੰ ਹੋਇਆ ਸੀ ਇੱਥੇ ਆਏ ਨੂੰ।
ਸਰ ਕਿਹਾ ਇਹ ਵੀ ਜਾ ਰਿਹਾ ਕਿ ਜਿਹੜੀ ਮੋਟਰਸਾਈਕਲ ਦੀ ਨੰਬਰ ਪਲੇਟ ਸੀ, ਕਹਿੰਦੇ ਰਜਿਸਟਰ ਨਹੀਂ ਸੀਗੀ, ਨੰਬਰ ਰਜਿਸਟਰ ਨਹੀਂ ਸੀਗਾ, ਇਹ ਵੀ ਗੱਲ ਸਾਹਮਣੇ ਆ ਰਹੀ ਹੈ। ਕੋਈ ਹੈ ਇੱਦਾਂ ਦੀ ਗੱਲਬਾਤ ਕੋਈ?
ਇਹ ਦੇਖੋ, ਉਹ ਇਨਵੈਸਟੀਗੇਸ਼ਨ ਚੱਲ ਰਹੀ ਉਹਦੇ ਬਾਰੇ ਵੀ ਉਹ ਨੰਬਰ ਉਹਦਾ ਜਾਲੀ ਸੀ ਜਾਂ ਕੀ ਸੀ ਨੰਬਰ, ਉਹ ਇਨਵੈਸਟੀਗੇਸ਼ਨ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਜੋ ਵੀ ਆਊਗੀ ਉਹਦੇ ਦੌਰਾਨ ਜਿੱਦਾਂ ਵੀ ਤਫਤੀਸ਼ ਦੇ ਵਿੱਚ ਆਊਗਾ, ਉਹਦੇ ਮੁਤਾਬਕ ਜਿਹੜਾ ਜੁਰਮ 'ਚ ਵਾਧਾ ਜੁਰਮ ਜਾਂ ਕੁਝ ਵੀ ਕੀਤਾ ਜਾਊਗਾ।
ਸਰ ਤਿੰਨੇ ਜਣਿਆਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਗਿਆ ਇਹਨਾਂ ਨੂੰ?
ਦੇਖੋ, ਸਟੇਸ਼ਨ ਤੋਂ ਕੀਤਾ ਗਿਆ,
ਸਟੇਸ਼ਨ ਤੋਂ ਕੀਤਾ ਗਿਆ। ਤੇ ਸਰ ਇਹ ਜਿਹੜੇ ਤਿੰਨ ਜਣੇ ਹੈਗੇ ਨੇ, ਇਹਨਾਂ ਨੂੰ ਜਦੋਂ ਕਿ ਆਪਸ 'ਚ ਗੱਲਬਾਤ ਕੀ ਹੁੰਦੀ ਸੀ ਇਹਨਾਂ ਦੀ, ਵੀ ਕਾਰਨ ਕੀ, ਜਿਹੜਾ ਮੇਨ ਕਾਰਨ ਕੀ ਰਹੇ ਨੇ ਮਾਰਨ ਦੇ ਇਹਨਾਂ ਦੇ ਜਿਹੜੇ?
ਦੇਖੋ, ਜਿਹੜਾ ਮੇਨ ਕਾਰਨ ਇਹਨਾਂ ਦਾ ਸੀ, ਜਿਹੜੀ ਆਪਣੀ ਰੇਸ਼ਮਾ ਸੀ ਮਰਨ ਵਾਲੀ ਜਿਹੜੀ ਮਹਿਲਾ ਸੀ, ਉਹ ਪਹਿਲੋਂ ਲਖਨਊ ਰਹਿ ਰਹੀ ਸੀ ਆਪਣੇ ਘਰ ਵਾਲੇ ਦੇ ਨਾਲ, ਅਰਵਿੰਦ ਦੇ ਨਾਲ। ਉੱਥੇ ਇਹਨਾਂ ਦਾ ਆਪਸ 'ਚ ਮਨ ਮੁਟਾਵ ਸੀ ਉਹਨਾਂ ਦਾ ਕੋਈ ਚੱਲ ਰਿਹਾ ਸੀ। ਉਹਦੇ ਸੱਸ ਸਹੁਰੇ ਨੇ ਉਹਨੂੰ ਇੱਥੇ ਲੈ ਆਂਦਾ। ਉਹ ਇੱਥੇ ਲਿਆ ਕੇ ਫਿਰ ਵੀ ਉਹ 'ਤੇ ਸ਼ੱਕ ਕਰਦੇ ਸੀ ਵੀ ਰਾਤ ਨੂੰ ਲੇਟ ਨਾਈਟ ਉਹ ਬਾਹਰ ਜਾਂਦੀ ਜਾਂ ਕੁਛ ਜਾਂਦੀ ਆ। ਇਸੇ ਚੀਜ਼ ਨੂੰ ਲੈ ਕੇ ਜਦੋਂ ਇਹਨਾਂ ਦਾ ਜਿਹੜੀ ਮਰਡਰ ਵਾਲੀ ਹੈਗੀ ਸੀ ਦਿਨ ਸੀ, ਉਸ ਦਿਨ ਸ਼ੱਕ ਦੇ ਬਿਨਾਂ ਤੇ ਉਹਨੇ ਹੱਥੋਂ ਪਾਈ ਕੀਤਾ। ਹੱਥੋਂ ਪਾਈ ਦੌਰਾਨ ਜਿਹੜਾ ਇਹਦਾ ਸਹੁਰਾ ਸੀ, ਉਹਨੇ ਗਲਾ ਦਬਾਤਾ, ਗਲਾ ਦਬਾ ਕੇ ਉਹਨੂੰ ਮਾਰ ਦਿੱਤਾ।
ਸਰ, ਪੁਲਿਸ ਨੂੰ ਕਿੰਨੇ ਘੰਟੇ ਲੱਗੇ ਇਹਨਾਂ ਨੂੰ ਫੜਨ ਦੇ ਵਿੱਚ? ਕਿਉਂਕਿ 2 ਦਿਨ ਪੁਰਾਣਾ ਗੱਲ ਹੋ ਗਈ ਹੈ ਤੇ ਪੁਲਿਸ ਨੂੰ ਕਿੰਨਾ ਟਾਈਮ ਲੱਗਿਆ ਇਹਨਾਂ ਨੂੰ ਫੜਨ 'ਚ?
ਦੇਖੋ, ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ। ਸਾਡੇ ACP civil line, SHO ਬੜੀ ਮੁਸਤੈਦੀ ਨਾਲ ਟੈਕਨੀਕਲ ਤੌਰ ਤੇ ਸੋਰਸ ਲਾ ਕੇ ਬੜੇ ਵਧੀਆ ਤਰੀਕੇ ਨਾਲ ਕੰਮ ਕੀਤਾ। ਵਿਦਨ 4 ਆਵਰ ਅਸੀਂ ਇਹਨੂੰ ਟ੍ਰੇਸ ਕਰ ਲਿਆ।
ਜੀ ਬਿਲਕੁਲ, ਲੁਧਿਆਣਾ ਦੇ ਬੀਤੇ ਦਿਨ ਦੇ ਵਿੱਚ ਇੱਕ ਆਰਤੀ ਚੌਂਕ ਦੇ ਵਿੱਚ ਨੌਜਵਾਨ ਵੱਲੋਂ ਲਾਸ਼ ਸੁੱਟੀ ਜਾਂਦੀ ਹੈ। ਹਾਲਾਂਕਿ ਉਹ ਜਿਹੜਾ ਨੌਜਵਾਨ ਸੀਗਾ, ਹਾਲਾਂਕਿ ਉੱਥੋਂ ਭੱਜ ਵੀ ਜਾਂਦਾ ਹੈ ਤੇ ਹੁਣ ਜਦੋਂ ਜਿੱਥੋਂ ਬਾਅਦ ਪੁਲਿਸ ਨੇ ਜਿਹੜੇ ਮਾਮਲੇ ਦੀ ਕਾਰਵਾਈ ਕਰਦੇ ਆ, 4 ਘੰਟੇ ਦੇ ਅੰਦਰ ਤਿੰਨ ਜਿਹੜੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।